ਮਹਿੰਦਰ ਸਿੰਘ ਪਟਿਆਲਾ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਪ੍ਰੈਸ ਸਕੱਤਰ ਹਾਂ ਤੇ ਸੰਯੁਕਤ ਕਿਸਾਨ ਮੋਰਚੇ ਦਾ ਸਕੱਤਰੇਤ ਦਾ ਮੈਂਬਰ ਹਾਂ, ਆਲ ਇੰਡੀਆ ਸਕੱਤਰੇਤ।
ਜੀ ਰਮਿੰਦਰ ਜੀ, ਕਿਸ ਤਰ੍ਹਾਂ ਦਾ ਜੋ ਪ੍ਰੋਟੈਸਟ ਹੈ, ਕਿੱਥੇ ਕਿੱਥੇ ਤੱਕ ਪ੍ਰੋਟੈਸਟ ਕਰਨਾ ਹੈ ਕਿਸਾਨਾਂ ਨੇ?
ਦੇਖੋ, ਅੱਜ ਸਾਰੇ ਪੰਜਾਬ 'ਚ ਹੀ ਅਸੀਂ tractor vehicle March, motorcycle March ਦਾ ਸੱਦਾ ਦਿੱਤਾ। ਇਸ਼ੂ ਵੀ ਸਾਰੇ ਪੰਜਾਬ 'ਚ ਹੀ ਚਰਚਿਤ ਹੈ, Land Pooling Scheme. ਇਹ ਲੈਂਡ ਪੂਲਿੰਗ ਨਹੀਂ ਹੈ ਐਕਚੁਅਲੀ, ਇਹ ਕਿਸਾਨਾਂ ਨੂੰ ਹਿੱਸੇਦਾਰ ਨਹੀਂ ਬਣਾਉਣਾ, ਇੱਕ ਕਿਸਮ ਨਾਲ ਲੁੱਟ ਆ। ਸਿੱਧਾ ਜਿਹਾ ਮਤਲਬ ਇਹ ਹੈ ਕਿ ਸਾਡੀ 8 ਕਨਾਲ ਚੋਂ 6 ਕਨਾਲ ਦੱਬ ਲੈਣੀ ਹੈ ਤੇ 2 ਕਨਾਲ ਸਾਨੂੰ ਵਾਪਸ ਕਰਨੀ ਹੈ। ਮੁਫਤੋਂ ਮੁਫਤ ਹੈ, ਕੋਈ ਪੈਸਾ ਨਹੀਂ, ਕੋਈ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ। ਇਹ ਪਿੰਡਾਂ ਨੂੰ ਉਜਾੜਨ ਦੀ ਖੇਡ ਹੈ ਸ਼ਹਿਰੀਕਰਨ ਦੇ ਨਾਮ ਹੇਠ। ਤੋ ਇਸ ਸਕੀਮ ਨੂੰ, ਇਹਦਾ ਨੋਟੀਫਿਕੇਸ਼ਨ ਰੱਦ ਕਰਾਉਣ ਲਈ ਅੱਜ ਸਾਰੇ ਪੰਜਾਬ 'ਚ ਹੀ ਜਿਹੜੇ ਇਹ ਮਾਰਚ ਹੋ ਰਹੇ ਨੇ, ਖਾਸ ਕਰਕੇ ਉਹਨਾਂ ਏਰੀਆ 'ਚ ਜਿਨ੍ਹਾਂ ਨੂੰ ਨੋਟੀਫਾਈ ਕੀਤਾ, ਉਹਨਾਂ 'ਚ ਤਾਂ ਸਪੈਸ਼ਲੀ ਹੋਣਗੇ। ਆਪਾਂ ਅੱਜ ਪਸਿਆਣੇ ਤੇ ਸ਼ੇਰ ਮਾਜਰੇ ਦੇ ਨੇੜੇ ਖੜੇ ਆ। ਇਹ ਦੋਹੇ ਪਿੰਡਾਂ ਦੀ ਪਲੱਸ ਚਲੈਲਾ ਤੇ ਆਪਣਾ ਚੌਰਾ ਤੇ ਫੁਲੈਲੀ ਦੀ, ਸਾਧੂਗੜ੍ਹ ਦੀ, ਇਹਨਾਂ ਦੀ ਲਗਭਗ 1150 ਏਕੜ ਜਿਹੜੀ ਭੂਮੀ ਆ ਉਹ ਨੋਟੀਫਾਈ ਕਰ ਦਿੱਤੀ ਹੈ ਨਾ। ਮਤਲਬ ਹੁਣ ਚਾਹੇ ਜੋ ਮਰਜ਼ੀ ਭਗਵੰਤ ਮਾਨ ਹੋਣੀ ਕਹੀ ਜਾਣ ਵੀ ਅਸੀਂ ਲੱਖ ਠੇਕਾ ਕਰ ਦਿਆਂਗੇ, ਕਰ ਦਿਆਂਗੇ, ਮਤਲਬ ਇਹ ਸਕੀਮ ਟੋਟਲੀ ਹੈ ਜਿਹੜੀ ਇਹ ਲੈਂਡ ਐਕੁਜੀਸ਼ਨ ਐਕਟ 2013 ਚ ਜਿਹੜੀਆਂ ਪ੍ਰੋਵੀਜ਼ਨ ਸੀ ਉਹਨਾਂ ਨੂੰ ਬਾਈਪਾਸ ਕਰਕੇ ਬਣਾਈ ਗਈ ਹੈ। ਗਵਰਨਮੈਂਟ ਨੂੰ ਮੇਰਾ ਸਵਾਲ ਹੈ, ਪੰਜਾਬ ਗਵਰਨਮੈਂਟ ਨੂੰ ਦਿਖਾਵੇ ਸੋਸ਼ਲ ਤੇ ਐਨਵਾਇਰਮੈਂਟਲ ਇੰਪੈਕਟ ਸਟੱਡੀ ਹੈ ਜਿਹੜੀ ਮੁਲਾਂਕਣ ਹੈ, ਕਿੱਥੇ ਕਰਾਇਆ, ਜਨਤਕ ਕਰੇ ਨਾ, ਕਿਉਂਕਿ ਡਿਪਟੀ ਕਲੈਕਟਰ ਦੇ ਜਨਤਕ ਹੋਣਾ ਚਾਹੀਦਾ ਸੀਗਾ, ਜਨਤਕ ਹੀ ਨਹੀਂ ਕੀਤਾ। ਤੁਸੀਂ ਜ਼ਮੀਨ ਨੋਟੀਫਾਈ ਕਰਤੀ, ਤੁਸੀਂ ਉਸ ਨੂੰ ਜਨਤਕ ਕਰਨ ਵਾਲੇ ਪਾਸੇ ਨਹੀਂ ਗਏ। ਇਸ ਤੋਂ ਇਲਾਵਾ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਆ ਜਿਹੜਾ ਹੋ ਰਿਹਾ ਆ, ਇਹ ਸਾਡਾ ਸੰਘਰਸ਼ ਸੀ, ਸਾਡੀ ਆਵਾਜ਼ ਸੀ ਸਾਰੇ ਦੇਸ਼ 'ਚ। ਯੂਕੇ ਨਾਲੋਂ ਤਾਂ ਐਗਰੀਕਲਚਰ ਤੇ ਅਲਾਈਡ ਸੈਕਟਰ ਹਾਲੇ ਬਚ ਗਿਆ, ਪਰ ਟਰੰਪ ਲਗਾਤਾਰ ਮੋਦੀ ਸਰਕਾਰ ਦੀ ਬਾਂਹ ਮਰੋੜ ਰਿਹਾ ਕਿ ਖੇਤੀ ਤੇ ਉਹਦੇ ਨਾਲ ਜੁੜਿਆ ਪੋਲਟਰੀ ਤੇ ਡੇਅਰੀ ਹੈ ਜਿਹੜਾ, ਇਸ ਨੂੰ ਸਾਡੇ ਹਵਾਲੇ ਕਰੋ। ਜੇ ਹੁੰਦਾ ਤਾਂ ਦੇਸ਼ ਦੇ ਜਿਹੜੇ ਆਰਥਿਕ ਹਿੱਤ ਨੇ, ਦੇਸ਼ ਦੇ ਕੌਮੀ ਹਿੱਤ ਨੇ, ਕਿਸਾਨਾਂ ਦੇ, ਪਿੰਡਾਂ ਦੇ ਜਿਹੜੇ ਹਿੱਤ ਨੇ, ਉਹ ਇੱਕ ਕਿਸਮ ਨਾਲ ਗਹਿਣੇ ਧਰਨਾ ਹੋਊਗਾ ਅਮਰੀਕਾ ਦੇ ਕੋਲੇ। ਤੋਂ ਇਹਨਾਂ ਗੱਲਾਂ ਦੇ ਖਿਲਾਫ, ਇਸ ਤੋਂ ਇਲਾਵਾ ਪਾਣੀ ਦਾ ਸੰਕਟ ਹੈ, ਪਾਣੀ ਪੰਜਾਬ ਦਾ ਧਰਤੀ ਹੇਠਲਾ ਨੀਚੇ ਜਾ ਰਿਹਾ। ਇਹਨਾਂ ਸਾਰੀਆਂ ਗੱਲਾਂ ਤੇ ਅੱਜ ਅਸੀਂ ਜ਼ਮੀਨ ਪਾਣੀ ਪੰਜਾਬ ਬਚਾਓ ਤਹਿਤ ਇਹ ਟਰੈਕਟਰ ਮਾਰਚ ਕਰ ਰਹੇ ਹਾਂ।
ਕਿਸਾਨਾਂ ਦੀ ਕੀ ਮੰਗ ਹੈ ਇਸ ਦੇ ਵਿੱਚ? ਜੇ ਕਿਸਾਨ ਪ੍ਰੋਟੈਸਟ ਕਰ ਰਹੇ ਨੇ ਤੇ ਕਿਸਾਨ ਕੀ ਮੰਗ ਕਰਦੇ ਨੇ ਵੀ ਕਿਸ ਤਰੀਕੇ ਦੇ ਨਾਲ Land Pooling Scheme ਆ ਉਹਦੇ ਵਿੱਚ?
ਕਿ Land Pooling Scheme ਦਾ ਨੋਟੀਫਿਕੇਸ਼ਨ ਰੱਦ ਹੋਣਾ ਚਾਹੀਦਾ, ਇਹ ਸਕੀਮ ਵਾਪਸ ਲਵੇ ਸਰਕਾਰ, ਇਹ ਸਾਨੂੰ ਨਹੀਂ ਚਾਹੀਦੀ। ਬੇਹਿਸਾਬਾ ਸ਼ਹਿਰੀਕਰਨ ਹੈ ਜਿਹੜਾ, ਇਹ ਐਕਚੁਅਲੀ ਕੀ ਹੈ? ਵਰਲਡ ਬੈਂਕ ਤੇ ਇੰਟਰਨੈਸ਼ਨਲ ਕਾਰਪੋਰੇਟ ਦੀ, ਰੀਅਲ ਸਟੇਟ ਦੇ ਕਾਰਪੋਰੇਟ ਦੀ ਲੋੜ ਹੈ। ਉਹ ਸਰਵਿਸ ਸੈਕਟਰ ਖੜਾ ਕਰਕੇ ਸ਼ਹਿਰੀਕਰਨ ਕਰਨਾ ਚਾਹੁੰਦਾ, ਉਹਦੀ ਲੋੜ ਚੋਂ ਹੈ। ਇਹ ਸਾਡੇ ਦੇਸ਼ ਦੀ, ਪੰਜਾਬ ਦੀ ਲੋੜ ਚੋਂ ਨਹੀਂ ਹੈ। ਪੰਜਾਬ ਦੀ ਸ਼ਹਿਰੀ ਆਬਾਦੀ ਹੈ ਜਿਹੜੀ 2011 ਦੀ ਸੈਂਸਸ ਮੁਤਾਬਕ 37% ਸੀ, ਜਿਹੜੀ 2023 ਦੇ ਨੈਸ਼ਨਲ ਪਾਪੂਲੇਸ਼ਨ ਰਿਕਾਰਡ ਮੁਤਾਬਕ ਹਾਲੇ ਵੀ 37 38% ਹੈ। ਕੁਝ ਵਿਦਵਾਨ 41% ਕਹਿ ਰਹੇ ਨੇ। ਹੁਣ ਜਦੋਂ ਜਨਗਣਨਾ ਹੋਊਗੀ, ਉਦੋਂ ਅੰਕੜਾ ਬਾਹਰ ਆਊਗਾ। ਜਦੋਂ ਸ਼ਹਿਰੀਕਰਨ, ਆਬਾਦੀ ਸਟੈਗਨੇਟ ਹੈ, ਕਿਹਦੀ ਡਿਮਾਂਡ ਹੈ ਕਿ ਤੁਸੀਂ ਜਿਹੜੇ ਸਾਡੇ ਪਿੰਡ ਹੈ ਜਿਹੜੇ ਉਹ ਉਜਾੜਨ ਲੱਗੇ ਹੋ? ਸਾਨੂੰ ਮਾਡਲ ਉਹ ਚਾਹੀਦਾ ਜਿਹੜਾ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਵੇ। ਡਾਕਟਰ ਅਬਦੁਲ ਕਲਾਮ ਆਜ਼ਾਦ, ਜਿਹੜੇ ਦੇਸ਼ ਦੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਕਿਹਾ ਸੀ ਕਿ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦਿਓ। ਉਹੇ ਜਿਹਾ ਮਾਡਲ ਲਿਆਊਗਾ ਭਗਵੰਤ ਮਾਨ, ਉਸ ਤਰ੍ਹਾਂ ਦੀ ਕੋਈ ਚੀਜ਼ ਲਿਆਊਗਾ ਤਾਂ ਉਸ ਨੂੰ ਸਪੋਰਟ ਕਰਾਂਗੇ। ਇਹ ਰੀਅਲ ਸਟੇਟ ਕੰਪਨੀਆਂ ਦੇ ਹੱਕ 'ਚ, ਜਿਹਨੂੰ ਕਹਿੰਦੇ ਕਿ ਕੇਜਰੀਵਾਲ ਦੀ ਪਾਲਿਸੀ ਹੈ, ਰੀਅਲ ਸਟੇਟ ਕਾਰੋਬਾਰੀਆਂ ਨਾਲ ਰਲ ਕੇ ਲਿਆਂਦੀ ਗਈ ਹੈ ਔਰ ਪੰਜਾਬ ਨੂੰ ਲੁੱਟਣ ਦੇ ਰਸਤੇ ਪਏ ਨੇ। ਇਹ ਬਰਦਾਸ਼ਤ ਨਹੀਂ ਸਾਨੂੰ।
ਠੀਕ ਹੈ।
ਮੇਰਾ ਨਾਮ ਗੁਰਧਿਆਨ ਸਿੰਘ ਭਾਂਦਰੀ ਹੈ ਜੀ। ਮੇਰੇ ਨਾਲ ਮੇਰੇ ਸਾਥੀ ਨੇ ਜੋ ਸਾਡੇ ਬਲਦੇਵ ਸਿੰਘ ਜੀ, ਗੁਰਮੀਤ ਸਿੰਘ ਜੀ, ਜਿਹੜੇ ਕਿਸਾਨ ਯੂਨੀਅਨ ਦੇ ਪ੍ਰਮੁੱਖ ਆਗੂ ਨੇ, ਜਿਨ੍ਹਾਂ ਦੀ ਅਪੀਲ ਤੇ ਇਹਨਾਂ ਨੇ ਵੀ ਅਪੀਲ ਕਰੀ ਹੈ ਸਾਰੇ ਪੰਜਾਬ ਦੇ ਅਪੀਲ, ਮੈਂ ਵੀ ਅੱਜ ਧਰਨੇ ਸ਼ਾਮਲ ਹੋਣ ਆਇਆ ਜੀ।
ਤੁਸੀਂ ਸਭ ਤੋਂ ਪਹਿਲਾਂ ਲੈਂਡ ਪੂਲਿੰਗ ਦਾ ਮੁੱਦਾ ਚੱਕਿਆ ਦੀ ਆ।
ਬਿਲਕੁਲ ਜੀ।
ਕੀ ਲੱਗਦਾ ਕਿੰਨਾ ਕੁ ਹਾਨੀਕਾਰਕ ਹੈ ਪੰਜਾਬ ਵਾਸਤੇ?
ਦੇਖੋ ਜੀ, 5 ਤਰੀਕ ਨੂੰ ਮੈਂ ਵੀਡੀਓ ਬਣਾਈ ਸੀ ਲੈਂਡ ਪੂਲਿੰਗ ਦੇ ਮੁੱਦੇ ਤੇ, ਜਿਹੜੇ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸ਼ੇਰ ਮਾਜਰਾ, ਪਸਿਆਣਾ, ਸਾਧੂ ਬੇਲਾ, ਚੌਰਾ ਵਗੈਰਾ ਦੀ ਲਗਭਗ ਜਿਹੜੀ 150 ਏਕੜ ਜ਼ਮੀਨ ਖੇਤੂ ਦੀ, ਉਪਜਾਊ ਏਕੜ ਜ਼ਮੀਨ ਆ, ਜਿਹਨੂੰ ਸ਼ਹਿਰੀਕਰਨ ਦੇ ਵਿੱਚ ਬਦਲਿਆ ਜਾ ਰਿਹਾ ਸੀ ਜੀ। ਕਿਉਂਕਿ ਪੰਜਾਬ 'ਚ ਦਿਨ ਪਰ ਦਿਨਾਂ ਜਿਹੜੀ ਸ਼ਹਿਰੀਕਰਨ ਹੋਣ ਕਾਰਨ ਕਿਸਾਨਾਂ ਦੀ ਜ਼ਮੀਨ ਘਟ ਰਹੀ ਆ। ਜਿਹੜੀ ਇਹਦੇ ਵਿੱਚ ਸਭ ਤੋਂ ਵੱਡੀ ਠੱਗੀ ਆ ਕਿਸਾਨਾਂ ਨਾਲ, ਦੇਖੋ ਹੁਣ ਤੁਹਾਡਾ ਕੈਮਰਾ ਹੈ ਜੀ, ਮੈਂ ਕਹਾਂ ਵੀ ਸਰ ਤੁਹਾਡਾ ਚੈਨਲ ਆ, ਮੈਨੂੰ ਵੇਚ ਦਿਓ, ਮੈਨੂੰ ਦੇ ਦਿਓ ਜੀ, ਮੈਂ ਤੁਹਾਨੂੰ 10 ਸਾਲਾਂ ਬਾਅਦ, 5 ਸਾਲਾਂ ਬਾਅਦ 20% ਹਿੱਸਾ ਦਊਂਗਾ। ਤੁਸੀਂ ਇੰਨਾ ਚਿਰ ਆਪਣਾ ਪਰਿਵਾਰ ਕਿਵੇਂ ਪਾਲੋਗੇ? ਤੁਸੀਂ ਚੈਨਲ ਕਿਵੇਂ ਚਲਾਓਗੇ ਤੇ ਖਰਚੇ ਕਿੱਥੋਂ ਕਰੋਗੇ? ਕਿਸਾਨਾਂ ਦੀ ਆਪਦੀਆਂ ਲੋੜਾਂ ਵੀ ਨੇ, ਕਿਸਾਨ ਨੇ ਆਪਦੇ ਬੱਚਿਆਂ ਦੇ ਵਿਆਹ ਵੀ ਕਰਨੇ ਨੇ, ਬਿਮਾਰੀ ਵੀ ਆਉਂਦੀ ਹੈ ਘਰ 'ਚ, ਹੋਰ ਖੁਸ਼ੀ ਗਮੀ ਵੀ ਹੁੰਦੀਆਂ ਨੇ, ਬੱਚਿਆਂ ਨੂੰ ਵਿਦੇਸ਼ ਵੀ ਭੇਜਣਾ ਹੁੰਦਾ। ਉਹ ਖੇਤੀ ਦੇ ਲੋੜਾਂ ਚੋਂ ਆਪਣੀ ਕੱਢ ਕੇ ਉਹ ਆਪਣੀਆਂ ਲੋੜਾਂ ਪੂਰੀਆਂ ਕਰਦੇ ਨੇ।
ਕਿ ਹਿੰਦੁਸਤਾਨ ਦੇ ਕਿਸਾਨ ਨੇ ਜਿਹੜੇ, ਉਹ ਵੀ ਖੇਤੀ ਵੱਲ ਆਉਣ ਪੰਜਾਬ ਦੇ ਕਿਸਾਨਾਂ ਨੂੰ ਦੇਖ ਕੇ, ਤਾਂ ਕਿ ਜਿਹੜੀ ਖੇਤੀ ਆ ਦੇ ਪੱਖੋਂ ਆ ਭਾਰਤ ਆਤਮ ਨਿਰਭਰ ਹੋ ਸਕੇ। ਹੁਣ ਜਿਹੜੀ ਇਹ ਪੰਜਾਬ ਦਾ ਸ਼ਹਿਰੀਕਰਨ ਕੀਤਾ ਜਾ ਰਿਹਾ, ਇਹ ਬਹੁਤ ਵੱਡੀ ਪਾਲਿਸੀ ਆ। ਪੰਜਾਬ ਦੀ ਜਿਹੜੀ ਆਬਾਦੀ ਆ, ਆਪਣੀ ਪੰਜਾਬੀ ਭਰਾਵਾਂ ਦੀ, ਸਿੱਖ ਭਰਾ, ਉਹਨੂੰ ਆਬਾਦੀ ਦੇ ਤਵਾਜ਼ਨ ਵਿਗਾੜਿਆ ਜਾ ਰਿਹਾ ਇਹਦੇ ਵਿੱਚ, ਕਿਉਂਕਿ ਜਿੰਨਾ ਵੀ ਸ਼ਹਿਰੀਕਰਨ ਹੋਣਾ ਇਹਦੇ ਵਿੱਚ, ਦੇਖੋ ਤੁਸੀਂ ਵੀ ਪੰਜਾਬੀ ਹੋ, ਵੀ ਪੰਜਾਬੀ ਨੇ, ਆਪਾਂ ਪਿੰਡਾਂ ਸ਼ਹਿਰਾਂ 'ਚ ਰਹਿੰਦੇ ਆ, ਇਹ ਨਵੀਂ ਕਲੋਨੀਆਂ 'ਚ ਕੋਈ ਨਹੀਂ ਰਹਿੰਦਾ। ਆਪਣੇ ਸਾਹਮਣੇ ਮਿਸਾਲ, ਆਪਾਂ ਜ਼ੀਰਕਪੁਰ ਵਗ ਜਾਓ, ਡੇਰਾ ਬਸੀ ਵਗ ਜਾਓ, ਚੰਡੀਗੜ੍ਹ ਵਗ ਜਾਓ, ਖਰੜ ਵਗ ਜਾਓ, ਪੰਚਕੂਲੇ ਵਗ ਜਾਓ, ਉੱਥੇ ਗੈਰ ਪੰਜਾਬੀਆਂ ਦੀ ਭਰਮਾਰ ਆ। ਉੱਥੇ ਪੰਜਾਬੀ ਦਾ ਮਹਾਂਦਰਾ ਵੀ ਵਿੜ ਗਿਆ, ਪੰਜਾਬ ਦਾ ਮਹਾਂਦਰਾ ਵੀ ਵਿੜ ਗਿਆ। ਇਹੋ ਜਿਹੇ ਸ਼ਹਿਰ ਸਰਕਾਰ ਇਹੋ ਜਿਹੀਆਂ ਕਲੋਨੀਆਂ ਡਿਵੈਲਪਮੈਂਟ ਕਰਕੇ ਜਿਹੜੀ ਪੰਜਾਬੀਆਂ ਦੀ ਆਬਾਦੀ ਆ, ਸਿੱਖਾਂ ਦੀ ਆਬਾਦੀ ਆ, ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੂੰ ਘੱਟ ਕਰਨਾ ਚਾਹੁੰਦੀ ਆ ਔਰ ਕਿਸਾਨਾਂ ਨਾਲ ਬਹੁਤ ਬੜੀ ਠੱਗੀ ਕਰਨਾ ਚਾਹੁੰਦੀ ਆ। ਮੈਨੂੰ ਬੜੀ ਖੁਸ਼ੀ ਦੀ ਗੱਲ ਆ, ਮੈਂ ਵੀ ਅਪੀਲ ਕਰੀ ਸੀ ਕਿਸਾਨ ਯੂਨੀਅਨ ਨੂੰ ਵੀ, ਸਾਡੇ ਇਲਾਕੇ ਦੇ ਸਮਾਜ ਸੇਵੀ ਸੰਸਥਾ ਨੂੰ ਵੀ। ਅੱਜ ਲਗਭਗ ਉਹਨੂੰ 25 ਦਿਨ ਹੋਏ ਨੇ ਵੀਡੀਓ ਨੂੰ। ਆਹ ਦੇਖੋ, ਅੱਜ ਤੁਸੀਂ ਦੇਖ ਸਕਦੇ ਹੋ ਟਰੈਕਟਰ ਮਾਰਚ ਆ ਜਿਹੜਾ ਸਾਰੇ ਮਤਲਬ ਜਿੱਥੇ ਜਿੱਥੇ ਲੈਂਡ ਪੂਲਿੰਗ ਹੋਈ ਆ ਪੰਜਾਬ 'ਚ ਹੋ ਰਿਹਾ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਚਾਰ ਪਿੰਡ ਨੇ, ਉੱਥੇ ਟਰੈਕਟਰ ਮਾਰਚ ਜਾਊਗਾ। ਸਾਨੂੰ ਬਹੁਤ ਖੁਸ਼ੀ ਵੀ ਆ, ਸਾਰੇ ਕਿਸਾਨ ਇਕੱਠੇ ਹੋ ਕੇ ਸਰਕਾਰ ਦੇ ਵਿੱਚ ਨੱਕ ਦਮ ਕਰਕੇ ਸਰਕਾਰ ਦੇ ਵਿੱਚ ਇਹਨੂੰ ਲੈਂਡ ਪੂਲਿੰਗਸ ਨੂੰ ਰੱਦ ਕਰਾ ਕੇ ਹਟਣਗੇ।